ਪੰਜਾਬ ਸਰਕਾਰ ਅਤੇ ਬਿਜਲੀ ਮੁਲਾਜ਼ਮਾਂ ਦੇ ਵਿਚਕਾਰ ਹੋਈ ਮੀਟਿੰਗ ਮੁੜ ਬੇਸਿੱਟਾ ਰਹੀ ਹੈ। ਦੱਸ ਦਈਏ ਕਿ ਬਿਜਲੀ ਮੁਲਾਜ਼ਮਾਂ ਨੇ ਹੜਤਾਲ ਜਾਰੀ ਰੱਖਣ ਦਾ ਐਲਾਨ ਕੀਤਾ ਹੈ। ਡਾਕਟਰ ਵੀ ਅੱਜ ਜਿਹੜੇ ਹੜਤਾਲ ਜਾਰੀ ਰੱਖ ਕੇ ਸਿਹਤ ਸੇਵਾਵਾਂ ਠੱਪ ਰੱਖਣਗੇ। ਇੱਥੇ ਇਸੇ ਖਬਰ ਤੇ ਅਸੀਂ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਪੰਜਾਬ ਸਰਕਾਰ ਤੇ ਬਿਜਲੀ ਮੁਲਾਜ਼ਮਾਂ ਦੇ ਵਿਚਕਾਰ ਜੋ ਮੀਟਿੰਗ ਹੋਈ ਹੈ, ਕਿ ਉਹ ਕਿਸੇ ਸਿਰੇ ਨਹੀਂ ਲੱਗੀ?
ਦੇਖੋ, ਜੋ ਜਾਣਕਾਰੀ ਮਿਲੀ ਹੈ, ਕੱਲ ਰਾਤ ਚੰਡੀਗੜ੍ਹ ਵਿੱਚ ਬੜੇ ਵੱਡੇ ਪੱਧਰ ਤੇ ਬਿਜਲੀ ਮੁਲਾਜ਼ਮਾਂ ਤੇ ਸਰਕਾਰ ਵਿਚਕਾਰ ਗੱਲਬਾਤ ਹੋਈ ਹੈ, ਜਿਹਦੇ ਵਿੱਚ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ, ਇਸੇ ਤਰ੍ਹਾਂ ਸੀਐਮਡੀ, ਪਾਵਰ ਸਕੱਤਰ ਤੇ ਸਾਰੇ ਜਿਹੜੇ ਡਾਇਰੈਕਟਰ ਸ਼ਾਮਲ ਸੀ। ਔਰ ਦੂਸਰੇ ਪਾਸੇ ਬਿਜਲੀ ਮੁਲਾਜ਼ਮਾਂ ਦੀ ਸਮੁੱਚੀ ਜਿਹੜੀ ਪ੍ਰਮੁੱਖ ਲੀਡਰਸ਼ਿਪ ਉਹ ਮੀਟਿੰਗ 'ਚ ਮੌਜੂਦ ਸੀ। ਇਹ ਮੀਟਿੰਗ ਦੇਰ ਰਾਤ ਤੱਕ ਚੱਲਦੀ ਰਹੀ ਔਰ ਜੋ ਜਾਣਕਾਰੀ ਮਿਲੀ ਹੈ ਵੀ ਸਰਕਾਰ ਵੱਲੋਂ ਮੰਗਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਸਿਧਾਂਤਕ ਤੌਰ ਤੇ ਸਹੀ ਮੰਨਿਆ ਜਾ ਰਿਹਾ ਸੀ ਔਰ ਇੱਕ ਮੌਕੇ ਲੱਗਦਾ ਸੀ ਵੀ ਜਿਵੇਂ ਸਹਿਮਤੀ ਵੀ ਬਣ ਗਈ, ਪਰ ਉਸ ਤੋਂ ਬਾਅਦ ਜਦੋਂ ਮੀਟਿੰਗ ਖਤਮ ਹੋਣ ਲੱਗੀ ਤੇ ਲੀਡਰਸ਼ਿਪ ਨੇ ਇਹ ਗੱਲ ਕਹੀ ਵੀ ਜੋ ਅੱਜ ਤੁਸੀਂ ਵਾਅਦੇ ਕੀਤੇ ਨੇ ਲਿਖਤੀ ਰੂਪ ਵਿੱਚ ਦਿੱਤੇ ਜਾਣ। ਲਿਖਤੀ ਰੂਪ ਵਿੱਚ ਦੇਣ ਦੀ ਮੰਗ ਨੂੰ ਲੈ ਕੇ ਫਿਰ ਸਰਕਾਰ ਤੇ ਬਿਜਲੀ ਮੁਲਾਜ਼ਮਾਂ ਦੇ ਲੀਡਰਾਂ ਵਿਚਕਾਰ ਡੈਡਲੌਕ ਬਣ ਗਿਆ, ਕਿਉਂਕਿ ਸਰਕਾਰੀ ਪੱਖ ਕਹਿ ਰਿਹਾ ਸੀ ਵੀ ਉਹ ਲਿਖ ਕੇ ਕੁਝ ਨਹੀਂ ਦੇ ਸਕਦੇ, ਸਾਡੇ ਤੇ ਵਿਸ਼ਵਾਸ ਕੀਤਾ ਜਾਵੇ। ਪਰ ਲੀਡਰਸ਼ਿਪ ਦਾ ਕਹਿਣਾ ਸੀ ਵੀ ਉਹ ਓਨਾ ਚਿਰ ਹੜਤਾਲ ਵਾਪਸ ਨਹੀਂ ਲੈ ਸਕਦੇ ਜਿੰਨਾ ਚਿਰ ਉਹਨਾਂ ਦੇ ਹੱਥ ਵਿੱਚ ਕੋਈ ਲਿਖਤੀ ਭਰੋਸਾ ਸਰਕਾਰ ਦਾ ਨਹੀਂ ਆਉਂਦਾ। ਔਰ ਇਸ ਸੰਬੰਧ ਵਿੱਚ ਰਤਨ ਸਿੰਘ ਮਾਜਰੀ, ਜਿਹੜੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੇ ਵੱਡੇ ਲੀਡਰ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਵੀ ਸਰਕਾਰ ਨੇ ਇਹ ਗੱਲ ਕਹੀ ਵੀ BOD the, board of director the meeting 24 ਸਤੰਬਰ ਨੂੰ ਹੈ, ਜਿਸ ਤੋਂ ਪਹਿਲਾਂ ਉਹ ਲਿਖਤੀ ਰੂਪ ਵਿੱਚ ਕੁਝ ਨਹੀਂ ਦੇ ਸਕਦੇ। ਪਰ ਦੂਸਰੇ ਪਾਸੇ ਲੀਡਰਸ਼ਿਪ ਦਾ ਇਹ ਕਹਿਣਾ ਸੀ ਵੀ ਬੋਰਡ ਆਫ ਡਾਇਰੈਕਟਰ ਤੋਂ ਵੀ ਵੱਡੀ ਮੀਟਿੰਗ ਅੱਜ ਹੋ ਰਹੀ ਹੈ, ਜਿਹਦੇ ਵਿੱਚ ਬਿਜਲੀ ਮੰਤਰੀ, ਸੀਐਮਡੀ, ਪਾਵਰ ਸਕੱਤਰ ਤੇ ਸਾਰੇ ਡਾਇਰੈਕਟਰ ਸ਼ਾਮਲ ਨੇ। ਇਸ ਲਈ ਇਹੋ ਜਿਹੀ ਰੁਕਾਵਟ ਨਹੀਂ ਹੋਣੀ ਚਾਹੀਦੀ ਔਰ ਉਹਨਾਂ ਦੀ ਇੱਕੋ ਇੱਕ ਮੰਗ ਹੈ ਵੀ ਜੋ ਤੁਸੀਂ ਵਾਅਦੇ ਕੀਤੇ ਨੇ ਸਾਡੇ ਨਾਲ ਅੱਜ ਮੰਗਾਂ ਮੰਨਣ ਦੇ, ਉਹ ਲਿਖਤੀ ਰੂਪ ਵਿੱਚ ਦੇ ਦਿੱਤੇ ਜਾਣ ਤੇ ਉਹ ਮੀਟਿੰਗ ਹੜਤਾਲ ਖਤਮ ਕਰਨ ਉੱਪਰ ਵਿਚਾਰ ਕਰ ਸਕਦੇ ਨੇ। ਪਰ ਜਦੋਂ ਇਹ ਗੱਲ ਸਰਕਾਰ ਵੱਲੋਂ ਨਹੀਂ ਮੰਨੀ ਗਈ ਔਰ ਲੀਡਰਸ਼ਿਪ ਨੇ ਐਲਾਨ ਕਰ ਦਿੱਤਾ ਵੀ ਹੜਤਾਲ ਜਾਰੀ ਰਹੇਗੀ। ਦਰਅਸਲ ਬਿਜਲੀ ਕਾਮਿਆਂ ਦੀ ਹੜਤਾਲ 10 ਸਤੰਬਰ ਤੋਂ ਚੱਲ ਰਹੀ ਹੈ ਔਰ ਇਹ ਹੜਤਾਲ 12 ਸਤੰਬਰ ਤੱਕ ਕਰਨ ਦਾ ਪਹਿਲੋਂ ਐਲਾਨ ਕੀਤਾ ਸੀ ਯੂਨੀਅਨ ਵੱਲੋਂ, ਪਰ ਜਦੋਂ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਫਿਰ ਇਹ ਹੜਤਾਲ 17 ਸਤੰਬਰ ਤੱਕ ਕਰਨ ਦਾ ਜਿਹੜਾ ਐਲਾਨ ਕੀਤਾ ਗਿਆ ਸੀ। ਸੋ ਹੁਣ 17 ਸਤੰਬਰ ਤੱਕ ਹੜਤਾਲ ਜਿਹੜੀ ਹੈ ਕਰਨ ਦਾ ਐਲਾਨ ਕਰ ਦਿੱਤਾ ਹੈ। ਔਰ ਇਹ ਵੀ ਜਾਣਕਾਰੀ ਮਿਲੀ ਆ ਸੂਤਰਾਂ ਕੋਲੋਂ ਵੀ ਪੰਜਾਬ ਸਰਕਾਰ ਅੱਜ ਮੁੜ ਬਿਜਲੀ ਕਾਮਿਆਂ ਨੂੰ ਬੁਲਾ ਕੇ ਤੇ ਉਹਨਾਂ ਨਾਲ ਮੀਟਿੰਗ ਕਰ ਸਕਦੀ ਹੈ, ਤਾਂ ਜੋ ਹੜਤਾਲ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਬ੍ਰੇਕਾਂ ਲਾਈਆਂ ਜਾ ਸਕਣ।
ਜੀ ਤਰਲੋਚਨ ਜੀ, ਦੂਜੇ ਪਾਸੇ ਜੇਕਰ ਡਾਕਟਰਾਂ ਦੀ ਗੱਲ ਕੀਤੀ ਜਾਏ ਕਿ ਡਾਕਟਰ ਅੱਜ ਵੀ ਹੜਤਾਲ ਤੇ ਰਹਿਣਗੇ?
ਬਿਲਕੁਲ ਜੀ, ਡਾਕਟਰਾਂ ਨੇ 9 ਤੋਂ 11 ਸਤੰਬਰ ਤੱਕ ਅੱਧੇ ਦਿਨ ਦੀ, ਭਾਵ ਸਵੇਰੇ 8 ਤੋਂ 11 ਵਜੇ ਤੱਕ OPD ਦੇ ਕੰਮ ਠੱਪ ਕਰਨ ਦਾ ਐਲਾਨ ਕੀਤਾ ਸੀ। ਔਰ 11 ਤਰੀਕ ਨੂੰ ਪੰਜਾਬ ਸਰਕਾਰ ਨੇ ਡਾਕਟਰਾਂ ਨਾਲ ਬਹੁਤ ਲੰਬੀ ਚੌੜੀ ਮੀਟਿੰਗ ਚੰਡੀਗੜ੍ਹ ਪੰਜਾਬ ਭਵਨ 'ਚ ਕੀਤੀ ਸੀ, ਜਿੱਥੇ ਇਸ ਮੀਟਿੰਗ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਔਰ ਇਸੇ ਤਰ੍ਹਾਂ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਸ਼ਾਮਲ ਸੀ। ਔਰ ਇਸ ਮੀਟਿੰਗ ਵਿੱਚ ਲੰਬੀ ਚੌੜੀ ਗੱਲਬਾਤ ਤੋਂ ਬਾਅਦ PCMS association ਦੀ ਲੀਡਰਸ਼ਿਪ ਨਾਲ ਗੱਲਾਂ ਕਾਫੀ ਤੈਅ ਹੋ ਗਈਆਂ ਸੀ। ਪਰ ਜੋ ਜਾਣਕਾਰੀ ਮਿਲੀ ਹੈ, ਇਸ ਤੋਂ ਬਾਅਦ ਜਦੋਂ ਲਿਖਤੀ ਪੱਤਰ ਜਾਰੀ ਕੀਤਾ ਸਿਹਤ ਸਕੱਤਰ ਨੇ, ਤੇ ਉਹਦੇ ਤੇ ਡਾਕਟਰਾਂ ਨੇ ਇਤਰਾਜ਼ ਉਠਾਇਆ ਵੀ ਉਹਨਾਂ ਦੀਆਂ ਮੰਗਾਂ ਨੂੰ ਜਿਵੇਂ ਮੀਟਿੰਗ 'ਚ ਪ੍ਰਵਾਨਗੀ ਮਿਲੀ ਹੈ, ਉਹਦੇ ਉਲਟ ਗੋਲ-ਮੋਲ ਦੱਸਿਆ ਗਿਆ ਔਰ ਲੱਗਦਾ ਵੀ ਸਰਕਾਰ ਡੰਗ ਟਪਾ ਰਹੀ ਹੈ। ਖਾਸ ਕਰਕੇ ਡਾਕਟਰਾਂ ਨੇ ਸ਼ੰਕਾ ਜ਼ਾਹਰ ਕੀਤਾ ਵੀ ACP ਬਾਰੇ ਜਿਹੜਾ ਮੀਟਿੰਗ ਵਿੱਚ ਫੈਸਲਾ ਹੋਇਆ ਸੀ, ਉਹਦੇ ਉਲਟ ਪੱਤਰ ਵਿੱਚ ਅੱਗੇ ਕਮੇਟੀਆਂ ਬਣਾਉਣ ਦੀ ਗੱਲ ਕਹਿ ਕੇ ਇਹ ਜਿਹੜੀ ਮੰਗ ਹੈ ਉਹਦੇ ਤੇ ਗੋਲਮੋਲ ਜਿਹੜੀ ਗੱਲ ਕੀਤੀ ਗਈ ਹੈ। ਸੋ ਇਹ ਡੈਡਲੋਕ ਡਾਕਟਰਾਂ ਤੇ ਸਰਕਾਰ ਵਿਚਕਾਰ ਵੀ ਬਣਿਆ, ਪਰ ਸਕੱਤਰੇਤ ਵਿੱਚ ਕੱਲ੍ਹ ਵੀ ਕਾਫੀ ਹਲਚਲ ਰਹੀ, ਕਿਉਂਕਿ ਡਾਕਟਰਾਂ ਦੀ ਹੜਤਾਲ ਕਾਰਨ ਪੰਜਾਬ ਦਾ ਜਿਹੜਾ ਸਿਹਤ ਸਿਸਟਮ ਪੂਰੀ ਤਰ੍ਹਾਂ ਜਾਮ ਹੁੰਦਾ ਜਾ ਰਿਹਾ। ਸੋ ਇਹ ਵੀ ਜਾਣਕਾਰੀ ਮਿਲੀ ਹੈ ਵੀ ਅੱਜ ਸਰਕਾਰ ਡਾਕਟਰਾਂ ਨਾਲ ਹੰਗਾਮੀ ਮੀਟਿੰਗ ਕਰਕੇ ਹੜਤਾਲ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਖਤਮ ਕਰਾਉਣ ਦਾ ਯਤਨ ਕਰ ਸਕਦੀ ਹੈ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ। ਸੋ ਪੰਜਾਬ ਸਰਕਾਰ ਤੇ ਬਿਜਲੀ ਮੁਲਾਜ਼ਮਾਂ ਦੇ ਵਿਚਕਾਰ ਜੋ ਬੀਤੇ ਦਿਨ ਮੀਟਿੰਗ ਹੋਈ ਹੈ, ਉਹ ਮੁੜ ਤੋਂ ਬੇਸਿੱਟਾ ਰਹੀ ਹੈ। ਬਿਜਲੀ ਮੁਲਾਜ਼ਮਾਂ ਨੇ ਹੜਤਾਲ ਜਿਹੜਾ ਜਾਰੀ ਰੱਖਣ ਦਾ ਫੈਸਲਾ ਕੀਤਾ ਤੇ ਦੂਜੇ ਪਾਸੇ ਡਾਕਟਰਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਵੱਲੋਂ ਵੀ ਹੜਤਾਲ ਜਾਰੀ ਰੱਖ ਕੇ ਸਿਹਤ ਸੇਵਾਵਾਂ ਠੱਪ ਰੱਖਣ ਦੀ ਗੱਲ ਕਹੀ ਗਈ ਹੈ।